ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ 74 ਦਾ 5 ਨੰਬਰ ਸਵਾਲ ਕਰਨ ਲੱਗੇ ਹਾਂ, ਠੀਕ ਹੈ ਬੇਟਾ। ਇਹ ਸਾਰੇ ਦੇ ਸਾਰੇ ਸਵਾਲ ਪਿਛਲੇ ਸਾਲਾਂ ਦੇ ਪੇਪਰਾਂ 'ਚ ਆਏ ਹੋਏ ਆ, ਆਪਾਂ ਤਾਂ ਅਭਿਆਸ ਕਰਦੇ ਪਏ। 2014 'ਚ ਆਇਆ ਇਹ। ਕਹਿੰਦਾ ਪਹਿਲੀਆਂ 10 ਅਭਾਜ ਸੰਖਿਆਵਾਂ ਦੇ ਗੁਣਨਫਲ ਦਾ ਇਕਾਈ ਸਥਾਨ ਦਾ ਅੰਕ ਹੋਵੇਗਾ। ਤਾਂ ਸਭ ਤੋਂ ਪਹਿਲਾਂ ਤਾਂ ਬੇਟਾ ਸਾਨੂੰ ਪਹਿਲੀਆਂ ਅਭਾਜ ਸੰਖਿਆਵਾਂ ਬਾਰੇ ਪਤਾ ਹੋਣਾ ਚਾਹੀਦਾ। ਇੱਕ ਅਭਾਜ ਸੰਖਿਆ ਨਹੀਂ ਹੈਗੀ, ਦੋ ਹੁੰਦੀ ਹੈ। 2, 3, 5, 7, 11, 13, 17, 19, ਫਿਰ ਉਦੋਂ ਬਾਅਦ ਦੇ ਵਿੱਚ ਕਿਹੜੀ ਹੁੰਦੀ ਬੇਟਾ? 20, 21, 22, 23, 23 ਤੋਂ ਬਾਅਦ ਦੇ ਵਿੱਚ 24, 25, 26, 27, 28, 29, ਠੀਕ ਹੈ ਬੇਟਾ। ਇਹ ਗਿਣ ਲਈਏ, 1, 2, 3, 4, 5, 6, 7, 8, 9, 10 ਹੋ ਗਈਆਂ। ਤਾਂ ਬੇਟਾ ਇਹਦੇ ਇਕਾਈ ਅੰਕ ਆ ਜਿਹੜੇ ਉਹ ਲੈ ਲੈਣੇ ਆਪਾਂ। ਜਦੋਂ ਆਪਾਂ ਇਕਾਈ ਅੰਕ ਲੈਂਦੇ ਆ ਬੇਟਾ, ਤਾਂ ਇਕਾਈ ਅੰਕਾਂ ਦੇ ਵਿੱਚ ਬੇਟਾ ਆਪਾਂ ਦੇਖਣਾ ਇੱਕ ਆਹਾ ਤੇ ਆਹਾ ਅੰਕ। ਕਿਸੇ ਵੀ ਦੋ ਅੰਕਾਂ ਦੀ ਗੁਣਾ ਦੇ ਨਾਲ ਜੇਕਰ ਇੱਕ ਜ਼ੀਰੋ ਆਉਂਦੀ ਹੈ ਤੇ ਇਕਾਈ ਅੰਕ ਹਮੇਸ਼ਾ ਜ਼ੀਰੋ ਹੀ ਰਹਿਣਾ। ਇੱਕ ਇਕਾਈ ਅੰਕ ਤੇ ਜ਼ੀਰੋ ਆ ਗਿਆ ਤਾਂ 2 5 10 ਹੋ ਜਾਂਦਾ। 2 5 10 ਦਾ ਇਕਾਈ ਅੰਕ ਜ਼ੀਰੋ ਹੋ ਗਿਆ। ਇਹਦੇ ਨਾਲ ਜਿੰਨੇ ਇਕਾਈ ਅੰਕਾਂ ਨੂੰ ਗੁਣਾ ਕਰਾਂਗੇ ਸਾਰਿਆਂ ਨੂੰ ਜ਼ੀਰੋ ਕਰ ਦੂਗਾ। ਇਸ ਕਰਕੇ ਉਹ ਸੰਖਿਆ ਆ ਜਾਣੀ ਹੈ ਬੇਟਾ ਸਾਡੇ ਕੋਲੇ 0 ਇਕਾਈ ਅੰਕ, ਠੀਕ ਹੈ। ਤਾਂ 5 ਨੰਬਰ ਦਾ ਉੱਤਰ ਆ ਜਿਹੜਾ ਉਹ ਕੀ ਆ ਜਾਊਗਾ? ਕਿਹੜਾ ਜ਼ੀਰੋ ਦਿੰਦਾ? D1 0 ਆ। D1 ਨੂੰ ਅਸੀਂ ਰਾਈਟ ਆਨਸਰ ਕਲਿੱਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ 6 ਨੰਬਰ ਸਵਾਲ, ਇਹ ਵੀ ਇਹਦੇ ਨਾਲ ਰਲਦਾ ਮਿਲਦਾ ਹੀ ਹੈ। ਆ ਬੇਟਾ ਫੇਰ ਸੁਣ ਲਓ, ਆ ਜਿਹੜੀ ਸਟਾਰ ਦੀ ਨਿਸ਼ਾਨੀ ਹੈ, ਜਦੋਂ ਮੈਂ ਟਾਈਪ ਕਰਦਾ ਬੇਟਾ ਗੁਣਾ ਦੀ ਨਿਸ਼ਾਨੀ ਨਹੀਂ ਹੁੰਦੀ, ਇਹਨੂੰ ਗੁਣਾ ਹੀ ਮੰਨ ਕੇ ਚੱਲਣਾ ਤੁਸੀਂ, ਠੀਕ ਹੈ। ਤਾਂ 3207 ਗੁਣਾ 12 ਗੁਣਾ 17 ਗੁਣਾ 13, ਇਹ ਸੰਖਿਆ, ਇਹਨਾਂ ਦੇ ਵਿੱਚ ਸੰਖਿਆਵਾਂ ਦੇ ਗੁਣਨਫਲ ਦੇ ਇਕਾਈ ਸਥਾਨ ਦਾ ਅੰਕ ਹੋਵੇਗਾ। ਤਾਂ ਬੇਟਾ ਇਕਾਈ ਸਥਾਨ ਦਾ ਅੰਕ ਦੇ ਵਿੱਚ ਇਹਦੇ ਆਪਾਂ ਇਕਾਈ ਇਕਾਈ ਅੰਕ ਲੈ ਕੇ ਗੁਣਾ ਕਰ ਲੈਂਦੇ ਆ। ਇਹਦਾ ਇਕਾਈ ਅੰਕ 7 ਗੁਣਾ 2 ਗੁਣਾ 7 ਗੁਣਾ 3, ਠੀਕ ਹੈ। ਇਹਨਾਂ ਨੂੰ ਗੁਣਾ ਕਰ ਲੈਂਦੇ ਤੇ ਇਕਾਈ ਅੰਕ ਤੇ ਜਿਹੜਾ ਆ ਜਾਊਗਾ ਉਹ ਜਿਹੜਾ ਹੈਗਾ ਆ ਇਕਾਈ ਅੰਕ ਹੋਊਗਾ। 7 ਦੂਣੀ 14, 14 7 98, 98 ਨੂੰ 3 ਨਾਲ ਗੁਣਾ, 8 ਨੂੰ ਇਹਦੇ ਇਕਾਈ ਅੰਕ ਨੂੰ ਕਰ ਲਓ, 8 ਤੀਆਂ 24, ਤਾਂ ਇਕਾਈ ਅੰਕ ਆ ਜਿਹੜਾ ਉਹ 4 ਹੋ ਜਾਣਾ, ਠੀਕ ਹੈ। ਭਾਵੇਂ ਗੁਣਾ ਕਰੋਗੇ ਤਾਂ ਇਕਾਈ ਅੰਕ 4 ਆਊਗਾ। ਤਾਂ ਆਪਾਂ ਜਿਹੜਾ ਇਕਾਈ ਅੰਕ 4 C1 ਤੇ ਆਉਂਦਾ ਪਿਆ, C1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਦੋ ਸੰਖਿਆਵਾਂ ਦਾ ਜੋੜਫਲ 2,34,560 ਹੈ। ਜੇਕਰ ਇੱਕ ਸੰਖਿਆ ਦੂਜੀ ਸੰਖਿਆ ਤੋਂ 10,010 ਵੱਧ ਹੋਵੇ ਤਾਂ ਵੱਡੀ ਸੰਖਿਆ ਹੋਵੇਗੀ। ਤਾਂ ਮੰਨੋ ਛੋਟੀ ਸੰਖਿਆ, ਛੋਟੀ ਸੰਖਿਆ ਬਰਾਬਰ x। ਇਹ ਬੇਟਾ ਜੇ ਤੁਸੀਂ x ਵਾਲਾ ਖੇਡ ਸਮਝ ਗਏ, ਫਿਰ ਇਹ ਸਵਾਲ ਬਹੁਤ ਆਸਾਨ ਹੋ ਜਾਣੇ ਆ। ਸਵਾਲ ਇੱਕ ਇੱਕ ਦੋ ਦੋ ਲਾਈਨਾਂ ਦਾ ਹੀ ਹੁੰਦਾ। ਤਾਂ ਬੇਟਾ ਵੱਡੀ ਸੰਖਿਆ ਫਿਰ ਕਿੰਨੀ ਹੋਊਗੀ? ਵੱਡੀ ਸੰਖਿਆ ਕਿੰਨੀ ਹੋਊਗੀ? X ਜਮ੍ਹਾਂ 10,010, ਕਿਉਂਕਿ ਦੂਜੀ ਸੰਖਿਆ ਤੋਂ ਇੱਕ ਸੰਖਿਆ ਦੂਜੀ ਸੰਖਿਆ ਤੋਂ 10,010 ਵੱਧ ਹੈ, ਤਾਂ ਬਰਾਬਰ ਹੈ 10,010। ਵੱਡੀ ਸੰਖਿਆ ਕਿੰਨੀ ਹੋਊਗੀ? X ਜਮ੍ਹਾਂ 10,010। ਹੁਣ ਕਹਿੰਦਾ ਪਿਆ ਇਹਨਾਂ ਦੋ ਸੰਖਿਆਵਾਂ ਦਾ ਜੋੜ ਇੰਨਾ ਆ, ਤਾਂ ਇਹਨੂੰ ਤੇ ਇਹਨੂੰ ਜੋੜੀਏ ਤਾਂ ਉੱਤਰ ਕਿੰਨਾ ਆ ਜਾਂਦਾ ਆ? ਤਾਂ ਵੱਡੀ ਸੰਖਿਆ 10,010 ਜਮ੍ਹਾਂ x ਆ ਗਈ। ਗੱਲ ਸਮਝ ਲੱਗ ਗਈ? ਇਹਦੇ ਨਾਲੋਂ ਵੱਧ ਆ, ਜਾਂ x ਜਮ੍ਹਾਂ 10,010 ਕਰ ਲਓ ਜਾਂ 10,010 ਜਮ੍ਹਾਂ x ਕਰ ਲਓ। ਹੁਣ ਬੇਟਾ ਆਹ ਸੰਖਿਆ ਤੇ ਆਹ ਸੰਖਿਆ ਦਾ ਜੋੜ ਕਿੰਨਾ ਆ? 2,34,560। ਇਹਨੂੰ ਜੋੜ ਲਓ ਪੁੱਤ ਤੁਸੀਂ, ਇਹ ਬਣ ਗਿਆ x ਜਮ੍ਹਾਂ x ਜਮ੍ਹਾਂ 10,010 ਬਰਾਬਰ ਹੈ 2,34,560। ਠੀਕ ਹੈ ਬੇਟਾ, ਤਾਂ ਆਹ 10,010 ਨੇ ਉਧਰਲੇ ਪਾਸੇ ਜਾ ਕੇ ਘਟਾਓ ਖਾ ਜਾਣਾ। X ਜਮ੍ਹਾਂ x 2x ਹੋ ਗਏ। ਬੇਟਾ ਮੈਂ ਇੱਕ ਸਟੈਪ ਘਟਾਉਣ ਲੱਗਾ, 2x ਬਰਾਬਰ ਏ 2,34,560 ਘਟਾਓ 10,010, ਤਾਂ ਇਹ ਜਦੋਂ ਘਟਾਵਾਂਗੇ ਤਾਂ 2x ਬਰਾਬਰ ਏ 2,24,550 ਆ ਜਾਣਾ। ਠੀਕ ਹੈ ਬੇਟਾ, 2,24,000 ਤਾਂ 2 ਤੇ ਕੱਟ ਦੇਵਾਂਗੇ ਆਪਾਂ, 2 ਏਕਮ 2, 2 ਏਕਮ 2, 2 ਦੂਣੀ 4, 2 ਦੂਣੀ 4, 1 ਹਾਸਲ 15, 2 7 14, 1 ਹਾਸਲ 2 5 10, 1,12,275। ਇਹ ਤਾਂ x ਆ ਗਈ ਪੁੱਤ। ਅਸੀਂ ਕੀ ਲੱਭਣੀ ਹੈ? 1010 ਪਲੱਸ x, ਕਿਉਂਕਿ ਵੱਡੀ ਸੰਖਿਆ ਅਸੀਂ ਲੱਭਣੀ ਹੈ। ਤਾਂ ਇਹਦੇ ਵਿੱਚ ਇਹ ਜਿਹੜਾ ਹੈਗਾ 10,010 ਦੇ ਵਿੱਚ ਇਹਨੂੰ ਜੋੜ ਦੇਵਾਂਗੇ, ਤਾਂ ਵੱਡੀ ਸੰਖਿਆ ਬਰਾਬਰ ਏ, ਵੱਡੀ ਸੰਖਿਆ ਬਰਾਬਰ ਏ 1,12,275 ਜਮ੍ਹਾਂ 10,010, ਤਾਂ ਇਹ ਬਣ ਗਿਆ 1,22,285 ਜਦੋਂ ਇਹਨੂੰ ਜੋੜਾਂਗੇ। ਤੇ ਬੇਟਾ ਤੁਸੀਂ ਆਪਣੇ ਹੱਥ ਨਾਲ ਅਭਿਆਸ ਕਰ ਲੈਣਾ ਇਹਦਾ, ਠੀਕ ਹੈ। 1,22,285 ਉੱਤਰ ਆਊਗਾ। ਤਾਂ ਇੱਥੇ ਆਪਾਂ ਦੇਖਦੇ ਹਾਂ 1,22,285 ਬੇਟਾ 2 ਨੰਬਰ ਤੇ ਉੱਤਰ ਦਿੰਦਾ ਪਿਆ 1,22,285, ਤਾਂ B answer ਨੂੰ ਐਜ਼ ਏ ਰਾਈਟ ਆਨਸਰ ਅਸੀਂ ਕਲਿੱਕ ਕਰ ਦੇਵਾਂਗੇ। ਇਹਦੇ ਨਾਲ ਹੀ ਬੇਟਾ ਇਹ ਸਵਾਲ ਸੀ 7 ਨੰਬਰ, ਇਹ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।